ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday with Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਹੁਣ ਮਾਰਨਿੰਗ ਦਾ ਸਮਾਂ ਹੋ ਗਿਆ ਦੋ ਵੱਜ ਕੇ ਉਨੱਤੀ ਮਿੰਟ ਤੇ ਅੱਜ ਆਪਣੀ ਫਾਰਮ ਦੀ ਹੈਗੀ ਆ ਲਿਫਟਿੰਗ ਤੇ ਚਿਕਸ ਆਪਾਂ ਅੱਜ ਹੋ ਗਿਆ ਉਨਤਾਲੀ ਦਿਨ ਦਾ, ਉਨਤਾਲੀ ਦਿਨ ਤੇ ਇਹ ਬੱਚਾ ਸੇਲ ਕਰਿਆ। ਇਹਦੀ ਆਪਾਂ ਤੁਹਾਨੂੰ ਦੱਸਾਂਗੇ ਵੀ ਐਵਰੇਜ ਕਿੰਨੀ ਆਈ ਆ। ਤੇ ਵੈਸੇ ਇਸ ਵਾਰੀ ਮੌਸਮ ਜਿਹੜਾ ਸੀ ਉਹ ਕਾਫੀ ਧੁੰਦਾਂ ਦਾ ਰਿਹਾ। ਧੁੰਦਾਂ ਦਾ ਰਹਿਣ ਕਰਕੇ ਤਾਂ ਪੱਲੀਆਂ ਨਹੀਂ ਖੁੱਲੀਆਂ ਤੇ ਗੈਸ ਦੀ ਪ੍ਰੋਬਲਮ ਵੀ ਬਹੁਤ ਆਈ ਆ। ਸਰਦੀਆਂ ਦਾ ਆਪਾਂ ਕਹਿ ਲਈਏ ਵੀ ਸਭ ਤੋਂ ਜਿਹੜਾ ਟਫ ਔਖਾ ਲਾਟ ਹੁੰਦਾ ਇਹ ਹੁੰਦਾ, ਇਹਦੇ ਵਿੱਚ ਬਹੁਤ ਕੇਅਰ ਕਰਨੀ ਪੈਂਦੀ ਆ। ਦੇਖੋ ਮਿਹਨਤ ਵੀ ਬਹੁਤ ਆ, ਰਾਤ ਨੂੰ ਹੀ ਬੱਚਾ ਆਉਂਦਾ, ਰਾਤ ਨੂੰ ਹੀ ਲਿਫਟ ਕਰਾਉਣਾ ਪੈਂਦਾ। ਅਸੀਂ ਇੱਕ ਵਜੇ ਦੇ ਉੱਠ ਕੇ ਮੰਨ ਕੇ ਚੱਲੋ ਵੀ ਗੱਡੀ ਲੈਣ ਚਲੇ ਗਏ ਸੀ, ਉਦੋਂ ਬਾਅਦ ਇਹਦਾ ਕੰਡਾ ਕਰਾ ਕੇ ਇੱਥੇ ਲੈ ਕੇ ਆਏ ਆ। ਤੇ ਹੁਣ ਇੱਧਰ ਦੇਖੋ ਤੁਸੀਂ ਗੱਡੀ ਲੋਡ ਹੋ ਰਹੀ ਆ। ਇਹ ਪਹਿਲੀ ਗੱਡੀ ਆ ਆਪਣੀ, ਇਹਦੇ ਵਿੱਚ ਆਪਾਂ ਨੂੰ ਐਵਰੇਜ ਦਾ ਕਲੀਅਰ ਹੋ ਜਾਣਾ ਤੇ ਇਹਦੀ ਐਵਰੇਜ ਕੱਢ ਕੇ ਪਤਾ ਲੱਗੂਗਾ ਵੀ ਬੱਚੇ ਨੇ ਕਿਵੇਂ ਵਜਨ ਲਿਆ, ਕੀ ਗੱਲਬਾਤ ਹੋਈ ਆ। ਹੁਣ ਥੋੜੀ ਜਿਹੀ ਐਂਡ 'ਚ ਮੋਰਟੈਲਿਟੀ ਵੀ ਹੋਣ ਲੱਗ ਗਈ ਸੀ। ਮੋਰਟੈਲਿਟੀ ਦਾ ਕਾਰਨ ਸਭ ਤੋਂ ਵੱਡਾ ਇਹੀ ਸੀ ਵੀ ਜਿਹੜੇ ਬੱਚਿਆਂ 'ਚ ਪਹਿਲਾਂ ਗੈਸ ਬਣ ਗਈ ਸੀ, ਪੱਲੀਆਂ ਖੁੱਲੀਆਂ ਨਹੀਂ, ਧੁੰਦਾਂ ਦਾ ਮੌਸਮ ਰਿਹਾ, ਉਹਦੇ ਕਰਕੇ ਉਹ ਦਿੱਕਤ ਆਈ ਸੀ। ਪਰ ਠੀਕ ਆ, ਕੋਈ ਇੰਨੀ ਜ਼ਿਆਦਾ ਮੋਰਟੈਲਿਟੀ ਨਹੀਂ ਹੋਈ, ਐਂਡ 'ਚ ਹੋ ਗਈ ਪੰਜਾਹ ਸੱਠ ਮੋਰਟੈਲਿਟੀ। ਪਰ ਉਹਦੇ ਨਾਲ ਨੁਕਸਾਨ ਤਾਂ ਦੇਖੋ ਹੋਣਾ ਹੀ ਹੋਣਾ। ਜਦੋਂ ਮੁਰਗਾ ਫੀਡ ਖਾ ਕੇ ਪਲ ਕੇ ਮਰ ਜਾਂਦਾ ਤਾਂ ਉਹ ਕਾਫੀ ਨੁਕਸਾਨ ਵੀ ਦੇ ਕੇ ਜਾਂਦਾ ਫਿਰ। ਚਲੋ ਬਾਕੀ ਰੇਟ ਵੀ ਹੁਣ ਠੀਕ ਨੇ ਤੇ ਦੇਖਦੇ ਆ ਆਪਣਾ ਇਹ ਲਾਟ ਕਿਵੇਂ ਰਹਿੰਦਾ। ਤੇ ਹੁਣ ਇੱਕ ਗੱਡੀ ਹੋਰ ਅੱਜ ਲੱਗੀ ਵੀ ਆ, ਦੋ ਗੱਡੀਆਂ ਨੇ, ਅੱਸੀ ਕੁ ਕੁਆਂਟਲ ਮਾਲ ਆਪਣਾ ਸੇਲ ਹੋਇਆ ਵਾ ਤੇ ਉਹ ਸੇਲ ਕਰਾਉਣਾ। ਤੇ ਇਹਨੂੰ ਭਰ ਕੇ ਆਪਾਂ ਇੱਕ ਸਾਈਡ ਅਜੇ ਭਰ ਰਹੇ ਹਾਂ, ਫਿਰ ਇਹਨੂੰ ਆਪਾਂ ਪਹਿਲੇ ਗੇਟ ਦੇ ਪਿੱਛੇ ਕਰਕੇ ਲਾਵਾਂਗੇ। ਇੱਧਰਲੀ ਸਾਈਡ ਹਜੇ ਦੇਖੋ ਖਾਲੀ ਆ ਤੇ ਇਹ ਸਾਈਡ ਆਪਾਂ ਉਧਰੋਂ ਮੋੜ ਕੇ ਗੱਡੀ ਦਾ ਮੂੰਹ ਫੇਰ ਇਹਨੂੰ ਭਰਾਂਗੇ। ਤੇ ਹੁਣ ਦੇਖੋ ਜਿਵੇਂ ਹੁਣ ਮਾਲ ਚਕਾ ਰਿਹਾ ਤਾਂ ਉਹ ਸਾਡਾ ਛੋਟਾ ਟੈਂਪੂ ਵੀ ਬਹੁਤ ਸਾਥ ਦਿੰਦਾ, ਉਹਦੇ ਵਿੱਚ ਅਸੀਂ ਜਾਂਦੇ ਹਾਂ ਆਰਾਮ ਨਾਲ ਠੰਡ ਤੋਂ ਬੈਠ ਕੇ। ਨਾਲੇ ਜਿਵੇਂ ਹੁਣ ਰਸਤੇ ਗਿੱਲੇ ਨੇ, ਖਰਾਬ ਆ, ਤਾਂ ਕਾਰ 'ਚ ਇੱਥੇ ਜਦੋਂ ਆਉਣੇ ਆ ਤਾਂ ਦਿੱਕਤ ਆ ਜਾਂਦੀ ਆ, ਕਈ ਵਾਰੀ ਫਸ ਜਾਂਦੀ ਆ ਜਾਂ ਸਲਿੱਪ ਮਾਰ ਜਾਂਦੀ ਆ, ਹਨਾ। ਤੇ ਪਰ ਇਹ 'ਚ ਦਿੱਕਤ ਨਹੀਂ ਆਉਂਦੀ, ਇਹ ਲੰਘ ਜਾਂਦਾ। ਇਹ ਇਸੇ ਵਾਸਤੇ ਫਾਰਮ ਵਾਸਤੇ ਬਹੁਤ ਬੈਸਟ ਹੈ। ਫੀਡ ਵੀ ਲੈ ਕੇ ਆਏ ਸੀ ਕੱਲ੍ਹ ਅਸੀਂ ਸੁਖਵਿੰਦਰ ਬੀੜ ਤੋਂ, ਅੱਜ ਉਹਦੀ ਛੱਡ ਕੇ ਵੀ ਆਵਾਂਗੇ ਵਾਪਸ, ਹਨਾ। ਤੇ ਇਹਨਾਂ ਕੰਮਾਂ ਵਾਸਤੇ ਇਹ ਬਹੁਤ ਵਧੀਆ ਸਾਨੂੰ ਕੰਮ ਦਿੰਦਾ, ਐਵਰੇਜ ਵੀ ਬਹੁਤ ਹੈ। ਤੇ ਬਾਕੀ ਆਪਾਂ ਹੁਣ ਲਿਫਟਿੰਗ ਦਾ ਕੰਮ ਜਾਰੀ ਹੈ ਤੇ ਆਪਾਂ ਚੱਲਦੇ ਹਾਂ ਹੁਣ ਇਹ ਗੱਡੀ ਨੂੰ ਭਰ ਕੇ ਕੰਡਾ ਕਰਾਉਣ ਤੇ ਉਧਰੋਂ ਨਵੀਂ ਲੈ ਕੇ ਆਉਣੇ ਆ। ਲਓ ਜੀ ਮਿੱਤਰੋ, ਗੱਡੀ ਆਪਣੀ ਇੱਕ ਭਰ ਗਈ ਤੇ ਹੁਣ ਆਪਾਂ ਇਹਨੂੰ ਲੈ ਕੇ ਚੱਲਦੇ ਹਾਂ ਕੰਡੇ ਤੇ। ਤੇ ਮਾਲ ਥੱਲੋਂ ਐਂ ਸਿੱਧਾ ਜਿਹਾ ਹੋ ਗਿਆ ਆਪਣਾ, ਥੋੜ੍ਹਾ ਜਿਹਾ ਖਾਲੀ ਖਾਲੀ ਜਿਹਾ ਹੋ ਗਿਆ ਫਾਰਮ। ਪਰ ਇਹਦੇ ਵਿੱਚ ਤਰਤਾਲੀ ਚੁਤਾਲੀ ਸੌ ਪੀਸ ਆ, ਇਹ ਚੱਕਿਆ ਸੋਲਾਂ ਸੌ ਹੀ ਆ, ਹਜੇ ਤਿੰਨ ਹਜ਼ਾਰ ਅਠਾਈ ਸੌ ਦੇ ਲਗਭਗ ਪੀਸ ਬਾਕੀ ਆ। ਤੇ ਹੁਣ ਆਪਾਂ ਇਹਨੂੰ ਗੱਡੀ ਨੂੰ ਲਿਆ ਕੇ ਦੂਸਰੀ ਗੱਡੀ ਲੈ ਕੇ ਆਉਂਦੇ ਹਾਂ ਉੱਥੋਂ, ਕੰਡਾ ਕਰਾ ਕੇ। ਦੋ ਹੀ ਗੱਡੀਆਂ ਨੇ ਅੱਜ। ਬਾਕੀ ਜਿਹੜਾ ਇਹ ਲਿਫਟਿੰਗ ਦਾ ਕੰਮ ਹੁੰਦਾ ਹੁੰਦਾ ਰਾਤ ਨੂੰ ਹੀ ਆ, ਬਾਰਾਂ ਇੱਕ ਵਜੇ ਸ਼ੁਰੂ ਹੁੰਦਾ ਤੇ ਸਵੇਰ ਤੱਕ ਚੱਲਦਾ, ਸਾਰੀ ਰਾਤ ਇੱਦਾਂ ਹੀ ਲੰਘ ਜਾਂਦੀ ਹੈ। ਗੱਡੀਆਂ ਦੀ ਵੇਟ ਕਰਦੇ ਹੋਏ। ਤੇ ਹੁਣ ਆ ਜਾਓ ਆਪਾਂ, ਗੱਡੀ ਸਟਾਰਟ ਹੋ ਗਈ, ਚੱਲਦੇ ਹਾਂ ਲੈ ਕੇ। ਆਪਾਂ ਚੱਲੇ ਆਂ ਵੀ ਹੁਣ ਕੰਡਾ ਕਰਾਉਣ ਇਹਦਾ, ਤੇ ਗੱਡੀ ਮੋੜ ਲਈ ਉਹਨੇ, ਆਪਾਂ ਵੀ ਆਪਦੀ ਕਰ ਲਈ ਗੱਡੀ ਸਟਾਰਟ। ਤੇ ਮੈਂ ਤੇ ਕਮਲ ਨਾਲ ਸਾਡੇ ਡਾਕਟਰ ਸਾਹਿਬ ਵੀ ਨੇ। ਡਾਕਟਰ ਸਾਹਿਬ ਨੂੰ ਮਿਲਾ ਦੇ ਇੱਧਰ ਨੂੰ ਮਾੜਾ ਜਿਹਾ।
Hi guys.
ਹਾਂ, ਡਾਕਟਰ ਸਾਹਿਬ ਵੀ ਕਹਿੰਦੇ ਹਾਈ ਗਾਈਜ਼। ਤੇ ਲਾ ਲਈ ਗੱਡੀ ਅਸੀਂ ਮਗਰ, ਹੁਣ ਇਹਦੇ ਜਾਵਾਂਗੇ ਜੀ ਹੌਲੀ ਹੌਲੀ ਤੇ ਕੰਡੇ ਤੇ ਜਾ ਕੇ ਮਿਲਦੇ ਆ, ਕਰਾਉਣੇ ਆ ਕੰਡਾ, ਦੇਖਦੇ ਆ ਕਿੰਨੀ ਐਵਰੇਜ ਆਉਂਦੀ ਆ ਉਨਤਾਲੀ ਦਿਨ ਤੇ ਅੱਜ। ਤੇ ਉਮੀਦ ਤਾਂ ਹੈ ਵੀ ਵਧੀਆ ਆਊਗੀ।
ਐਸਟੀਮੇਟ ਤਾਂ ਉਨੱਤੀ ਤੀਹ ਦੀ, ਉਨੱਤੀ ਮੰਨ ਕੇ ਚੱਲੇ ਸੀਗੇ।
ਹਾਂ ਹਾਂ ਬਿਲਕੁਲ, ਉਨੱਤੀ ਸੌ ਗ੍ਰਾਮ ਤੇ ਤਿੰਨ ਕਿਲੋ ਦਾ ਐਸਟੀਮੇਟ ਹੈ। ਬਾਕੀ ਦੇਖਦੇ ਆ ਕੰਡੇ ਤੇ ਜਾ ਕੇ ਲੱਗ ਜੂ ਪਤਾ ਆਪਾਂ ਨੂੰ, ਤੇ ਉਸ ਹਿਸਾਬ ਨਾਲ ਫਿਰ ਰਿਜ਼ਲਟ ਦਾ ਬਣਨਾ ਸਿਸਟਮ। ਜੇ ਰਿਜ਼ਲਟ ਵਧੀਆ ਆਇਆ ਤਾਂ ਹੀ ਦੋ ਪੈਸੇ ਆਣੇ ਆ, ਕੰਪਨੀ ਨੇ ਦੇਣੇ ਆ, ਹਨਾ। ਬਸ ਮਿਹਨਤ ਹੀ ਆ, ਚੱਲਦੀ ਆ, ਜਾਰੀ ਆ। ਪਚਵੰਜਾ ਕਿਲੋ। ਤੇ ਆਪਾਂ ਕੰਡੇ ਤੇ ਪਹੁੰਚ ਗਏ। ਇੱਧਰ ਦੇਖੋ ਕੰਡਾ ਜ਼ੀਰੋ ਆ ਤੇ ਉਧਰੋਂ ਗੱਡੀ ਆ ਰਹੀ ਆ ਆਪਣੀ। ਦੇਖਦੇ ਆ ਹੁਣ ਇਹਦੀ ਕਿੰਨੀ ਐਵਰੇਜ ਆਉਂਦੀ ਆ। ਲਓ ਜੀ, ਦੂਜੀ ਗੱਡੀ ਵੀ ਆਪਣੀ ਆ ਗਈ। ਰਫੀਕ ਜੀ ਆ ਗਏ, ਰਫੀਕ ਟਰੇਡਰ।
ਇਹ ਬਲੌਗ ਬਣਾ ਰਹੇ ਹੋ?
ਇਹ ਆਪਣੇ ਮਿੱਤਰ ਨੇ ਪੁਰਾਣੇ, ਪਹਿਲਾਂ ਵੀ ਭਰਦੇ ਨੇ, ਵਧੀਆ ਗੁੱਡ ਬੰਦੇ ਨੇ।
ਬਲੌਗ ਬਣਾ ਰਹੇ ਹੋ ਬਾਈ ਕਿ ਕੰਪਨੀ 'ਚ ਭੇਜਣੀ ਆ?
ਹਾਂ, ਆਉਣ ਦੋ, ਆਉਣ ਦੋ,
ਕਿ ਕੰਪਨੀ 'ਚ ਭੇਜਣਾ ਜੀ ਇਹ ਵੀਡੀਓ?
ਬਸ ਕੰਪਨੀ 'ਚ ਵੀ ਜਾਊ, ਤੂੰ ਵੀ ਦੇਖ ਲਈ, ਤੇਰੇ ਕੋਲ ਵੀ ਆਊ।
ਇਹ ਕੋਈ ਨਵਾਂ ਆਇਆ ਹੋਊ।
ਹਾਂ, ਤੇ ਹੁਣ ਆਪਾਂ ਇਹਦਾ ਕੰਡਾ ਕਰਕੇ ਇਹਨੂੰ ਲੈ ਕੇ ਚੱਲਦੇ ਆਂ ਫਾਰਮ ਤੇ। ਹਾਂਜੀ, ਦੂਜੀ ਗੱਡੀ ਆਪਣੀ ਇੱਧਰ ਭਰ ਗਈ, ਦੇਖੋ ਤੁਸੀਂ, ਤੇ ਇਹ ਆਪਣਾ ਬੰਦ ਕਰ ਰਹੇ ਨੇ ਡਾਲਾ ਡੂਲਾ।
ਆਓ ਵੀ ਕਾਕੇ, ਦੱਸ ਉਰੇ ਆ ਕੇ।
ਤੇ ਰਫੀਕ ਜੀ ਇੱਧਰ ਆ ਗਏ।
ਹਾਂ ਹਾਂ ਹਾਂ,
ਤੇ ਪਹਿਲੀ ਰਫੀਕ ਜੀ ਆਪਣੀ ਐਵਰੇਜ ਆਈ ਸੀ ਉਨੱਤੀ ਪਝੱਤਰ ਦੀ, ਉਸ ਹਿਸਾਬ ਨਾਲ ਤੁਸੀਂ ਭਰ ਲਈ ਗੱਡੀ ਹੁਣ, ਤੇ ਹੁਣ ਇਹ ਚੱਲੇ ਨੇ ਲੈ ਕੇ।
ਤੁਸੀਂ ਇਹਨਾਂ ਦਾ ਸ਼ਾਰਟ ਬਣਾਓ, ਕੀ ਬਣਦਾ ਮਾਮਲਾ। ਹਾਂ,
ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਸੀ, ਤੇ ਹੁਣ ਕੱਲ੍ਹ ਨੂੰ ਜਦੋਂ ਲਿਫਟਿੰਗ ਹੋਊ ਫਿਰ ਦੁਬਾਰੇ ਆਪਾਂ ਵੀਡੀਓ ਬਣਾਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।
ਤੁਸੀਂ ਇਹਨਾਂ।